ਹਾਂਜੀ, ਕੀ ਨਾਮ ਹੈ ਜੀ ਡਾਕਟਰ ਸਾਹਿਬ?
ਮੈਂ doctor Rajveer Garg, neuro spine surgeon, Ivy hospital Khanna 'ਚ।
ਹਾਂਜੀ, ਅਹ ਕਿੱਦਾਂ ਅੱਜ ਕੱਲ੍ਹ ਜਿਹੜੇ ਪੇਸ਼ੈਂਟ ਉਹ ਕਿੱਦਾਂ ਦੇ ਆ ਰਹੇ ਨੇ?
ਸਾਡੇ ਕੋਲ ਹਰ ਤਰੀਕੇ ਦਾ ਮਰੀਜ਼ ਆਉਂਦਾ ਹੈਗਾ ਅਤੇ ਬ੍ਰੇਨ ਦੇ ਨਾਲ ਜਿਵੇਂ ਹੈਮੋਰੇਜਿਕ ਸਟ੍ਰੋਕ ਹੋ ਗਿਆ, ਇਸਕੀਮਿਕ ਸਟ੍ਰੋਕ ਹੋ ਗਿਆ, ਅ, ਅਧਰੰਗ ਦੇ ਪੇਸ਼ੈਂਟ ਹੋ ਗਏ, ਬ੍ਰੇਨ ਟਿਊਮਰ ਹੋ ਗਏ, ਹੈਡ ਟਰੋਮਾ ਹੋ ਗਿਆ, ਸਪਾਈਨ ਦੇ ਬੜੇ ਪੇਸ਼ੈਂਟ ਆਉਂਦੇ ਨੇ ਜਿਹੜੇ ਕਿ ਜਿਨ੍ਹਾਂ 'ਚ ਗਰਦਨ ਦਰਦ, ਸਰਵਾਈਕਲ ਹੋ ਗਿਆ, ਲੋ ਬੈਕ ਏਕ ਹੋ ਗਈ, ਸਲਿੱਪ ਡਿਸਕ ਹੋ ਗਏ ਜਾਂ ਕਿਸੇ ਦਾ ਮਣਕਾ ਤਿੜਕਿਆ ਜਾਂ ਮਣਕਾ ਖਿਸਕ ਗਿਆ, ਉਹ ਇਸ ਤਰੀਕੇ ਦੇ ਸਾਡੇ ਕੋਲ ਸਾਰੇ ਤਰ੍ਹਾਂ ਦੇ ਮਰੀਜ਼ ਆਉਂਦੇ ਆ।
ਹਾਂਜੀ, ਕਿੰਨੇ ਕੁ ਮਰੀਜ਼ ਹੁਣ ਤੱਕ ਠੀਕ ਕਰ ਚੁੱਕੇ?
ਅਬਾਊਟ ਬ੍ਰੇਨ ਤੇ ਪਲੱਸ ਕਰਕੇ ਸਪਾਈਨ ਦੇ ਘੱਟੋ ਘੱਟ ਤਿੰਨ ਹਜ਼ਾਰ ਮਰੀਜ਼ ਮੈਂ ਇੱਥੇ ਟਰੀਟ ਕਰ ਚੁੱਕਿਆ, ਕਿਉਂਕਿ ਮੈਂ ਇੱਥੇ ਦੋ ਹਜ਼ਾਰ ਪੰਦਰਾਂ ਤੋਂ ਇਲਾਜ ਕਰ ਰਿਹਾ ਮਰੀਜ਼ਾਂ ਦਾ।
ਅੱਛਾ ਜੀ।
ਹਾਂਜੀ।
ਕਿਹੜੇ ਹਸਪੀਟਲ 'ਚ ਪਹਿਲਾਂ ਕਰਦੇ?
ਆਈਵੀ ਹਸਪੀਟਲ ਖੰਨਾ ਜੀ।
ਅੱਛਾ ਜੀ, ਪੰਦਰਾਂ ਸਾਲ ਤੋਂ ਕਰਦੇ ਹੋ।
ਹਾਂਜੀ।
ਹੁਣ ਲੇਟੈਸਟ ਜਿਹੜਾ ਪਿੱਛੇ ਤੁਸੀਂ ਬੱਚੇ ਦਾ ਮੁੰਡੇ ਦਾ ਦੱਸਦੇ ਜਿਹੜਾ ਫੇਸਬੁੱਕ ਕਰੇ, ਹਾਂ, ਕੀ ਦਿੱਕਤ ਆਈ ਸੀ ਉਹਨੂੰ?
ਹਾਂਜੀ ਹਾਂਜੀ ਉਹ ਬੱਚਾ ਜੀ ਮੇਰੇ ਕੋਲ ਆਇਆ ਸੀਗਾ ਲੇਟੈਸਟ ਜਿਹੜਾ ਸੀਗਾ, ਉਹਨੂੰ ਫੈਕਟਰੀ 'ਚ ਕੰਮ ਕਰਦੇ ਹੋਏ ਸਿਰ ਦੇ ਵਿੱਚ ਚੇਨ ਵੱਜੀ ਸੀਗੀ ਅਤੇ ਮਰੀਜ਼ ਵਾਜ਼ ਸੀਰੀਅਸ, ਵੈਂਟੀਲੇਟਰ 'ਤੇ ਸੀਗਾ ਜਦੋਂ ਆਇਆ ਸਾਡੇ ਕੋਲ, ਅਤੇ ਉਹਦੇ ਸੀ ਟੀ ਸਕੈਨ ਦੇ ਵਿੱਚ ਜਦੋਂ ਅਸੀਂ ਕਰਾਇਆ ਤਾਂ ਪਤਾ ਲੱਗਿਆ ਵੀ ਸਿਰ ਦੀ ਹੱਡੀ ਟੁੱਟ ਕੇ ਬ੍ਰੇਨ ਦੇ ਵਿੱਚ ਵੜ ਗਈ ਹੈਗੀ ਹੈ ਅਤੇ ਬ੍ਰੇਨ ਦੇ ਵਿੱਚ ਕਲੋਟ ਵੀ ਹੋ ਗਈ ਸੀਗੀ ਅਤੇ ਸਿਰ ਦੀ ਹੱਡੀ ਟੁੱਟ ਗਈ ਸੀਗੀ, ਜਿਹਨੂੰ ਕਿ ਫਿਰ ਮੈਂ ਨੈਕਸਟ ਡੇ ਆਪਰੇਟ ਕੀਤਾ ਅਤੇ ਉਹਦੀ ਜਿਹੜੀ ਹੱਡੀ ਸੀਗੀ ਉਹਨੂੰ ਅਸੀਂ ਚੁੱਕਿਆ, ਬ੍ਰੇਨ ਨੂੰ ਰਿਲੀਜ਼ ਕੀਤਾ, ਪ੍ਰੈਸ਼ਰ ਰਿਲੀਜ਼ ਕੀਤਾ ਅਤੇ ਜਿਹੜੀ ਅੰਦਰ ਉਹਦੇ ਬੋਨ ਸੀਗੀ ਉਹ ਰਿਪੇਅਰ ਕੀਤੀ ਅਤੇ ਉਹ ਤੋਂ ਬਾਅਦ ਉਹ ਪੇਸ਼ੈਂਟ ਬਹੁਤ ਅੱਛਾ ਰਿਕਵਰ ਕੀਤਾ। ਤੀਜੇ ਦਿਨ ਅਸੀਂ ਉਹਦਾ ਵੈਂਟੀਲੇਟਰ ਬੰਦ ਕਰਤਾ ਅਤੇ ਉਹਨੂੰ ਅਸੀਂ ਦਸਵੇਂ ਦਿਨ ਪੇਸ਼ੈਂਟ ਨੂੰ ਡਿਸਚਾਰਜ ਕਰਤਾ ਵਿਦ ਨੋ ਡੈਫੀਸਿਟ। ਕੋਈ ਉਹਨੂੰ ਮਤਲਬ ਉਹਨੂੰ ਕਿਸੇ ਵੀ ਅੰਗ ਦੀ ਕਮਜ਼ੋਰੀ ਨਹੀਂ ਸੀ।